ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਲੈਣਾ ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ ਅਣ ਵਿਆਹੀ ਮਾਂ ਭਾਗ ਤੀਜਾ। ਮੈਂ ਖਾਮੋਸ਼ ਹੋ ਗਿਆ, ਕੀ ਬੋਲਾਂ, ਮਨ ਵਿੱਚ ਸੋਚਣ ਲੱਗਿਆ। ਆਖਰ ਤਾਰੇ ਨੇ ਮੈਨੂੰ ਫਿਰ ਹਲੂਣਿਆ ਤੇ ਕਿਹਾ, ਬੋਲਦਾ ਨਹੀਂ ਯਾਰ, ਕੀ ਗੱਲ ਐ? ਤੈਨੂੰ ਮੇਰੇ ਤੇ ਐਨਾ ਹੀ ਭਰੋਸਾ ਸੀ? ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਕਿਹਾ, ਯਾਰ ਮੈਂ ਇੱਕ ਧੀ ਗੋਦ ਲਈ ਆ, ਪਰ ਤੂੰ ਕਿਸੇ ਕੋਲ ਭਾਫ਼ ਨਾ ਕੱਢੀਂ, ਇਹ ਗੱਲ ਆਪਣੇ ਵਿੱਚ ਹੀ ਰਹੇ। ਕਿਸੇ ਦਾ ਜਣੇਪਾ ਸੀ, ਤਾਈ ਕੋਲ ਲੈ ਆਏ। ਜਵਾਕ ਦੋ ਸੀ, ਪਰ ਮੈਂ ਤਾਈ ਦੀ ਮਿੰਨਤ ਕੀਤੀ ਕਿ ਇੱਕ ਮੈਨੂੰ ਦੇ ਦੇ ਜਵਾਕ। ਤਾਈ ਨੇ ਉਹਨਾਂ ਨੂੰ ਕਿਹਾ ਕਿ ਇੱਕ ਜਵਾਕ ਹੀ ਹੋਇਆ, ਦੂਜੇ ਦਾ ਤਾਂ ਤੁਹਾਨੂੰ ਭੁਲੇਖਾ ਹੀ ਸੀ, ਬੁੱਕਲ ਹੀ ਜ਼ਿਆਦਾ ਵੱਡੀ ਸੀ। ਮੈਨੂੰ ਪਤਾ ਤਾਰੇ, ਮੈਂ ਇਹ ਜਵਾਕ ਕਿੰਨੀਆਂ ਆਸਾਂ ਨਾਲ ਲਿਆ, ਪਰ ਬਾਈ ਬਣ ਕੇ ਗਾਹਾਂ ਗੱਲ ਨਾ ਹੋਜੇ। ਭਾਵੇਂ ਮੈਂ ਸੱਚ ਗੋਲ-ਮੋਲ ਕਰ ਦਿੱਤਾ ਸੀ, ਪਰ ਤਾਰੇ ਨੇ ਕਿਹਾ ਕਿ ਇੰਜ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ, ਆਪਾਂ ਕੋਈ ਸਕੀਮ ਬਣਾਈਏ, ਇਉਂ ਤਾਂ ਤੂੰ ਇਹਨੂੰ ਲੁਕਾ ਕੇ ਕਿੰਨਾ ਕੁ ਸਮਾਂ ਰੱਖੇਂਗਾ। ਤਾਰਾ ਸੋਚੀ ਗਿਆ, ਫਿਰ ਬੋਲਿਆ, ਓਏ ਨੇਕ, ਤੇਰੇ ਕਰਮ ਚੰਗੇ ਆ ਬਾਈ, ਤੂੰ ਮੇਰਾ ਭਰਾ ਏਂ ਭਰਾ, ਤੇਰੀ ਭਰਜਾਈ ਦੇ ਜਵਾਕ ਭਾਵੇਂ ਅੱਜ ਭਲਕ ਹੀ ਹੋ ਜਾਏ, ਤੂੰ ਹੁਣ ਤਾਈ ਨੂੰ ਕਹਿ ਦੇਈਂ ਕਿ ਹੁਣ ਇਹਦੇ ਦੋ ਜਵਾਕ ਜਮਾ ਦੇਵੇ ਤੇ ਮੈਂ ਕਹੂੰ ਕਿ ਇੱਕ ਮੈਂ ਆਪਦੇ ਯਾਰ ਦੀ ਝੋਲੀ ਪਾ ਦਿੱਤਾ। ਸੱਚ ਕਹਿਣਾ, ਮੇਰਾ ਰੋਮ-ਰੋਮ ਮੇਰੇ ਯਾਰ ਤਾਰੇ ਨੂੰ ਅਸੀਸਾਂ ਦੇ ਰਿਹਾ ਸੀ। ਮੈਂ ਉਹਨੂੰ ਗਲਵੱਕੜੀ ਪਾ ਲਈ। ਰੱਬ ਸ਼ਾਇਦ ਨੇੜੇ ਹੋ ਮੇਰੀ ਹੀ ਸੁਣ ਰਿਹਾ ਸੀ। ਭਰਜਾਈ ਦੇ ਪਹਿਲਾਂ ਮੁੰਡਾ ਸੀ, ਇਸ ਵਾਰੀ ਕੁੜੀ ਹੋਈ। ਬੱਸ ਦਾਈ ਦਾ ਹੋਕਾ ਸਾਰੇ ਪਿੰਡ ਸੁਣਦਾ। ਤਾਈ ਨੇ ਕਿਹਾ, ਦੋ ਧੀਆਂ ਹੋਈਆਂ ਸੀ ਤਾਰੇ ਦੀ ਬਹੂ ਦੇ। ਭਾਈ ਤਾਰੇ ਨੇ ਆਪਦੀ ਯਾਰੀ ਨਿਭਾਈ ਆ, ਆਪਦੀ ਇੱਕ ਧੀ ਉਹਨੇ ਜੰਮਦੀ ਹੀ ਨੇਕ ਦੀ ਝੋਲੀ ਪਾ ਦਿੱਤੀ ਆ, ਕਹਿੰਦਾ ਇਹ ਮੈਂ ਹੀ ਸਾਂਭੂੰ। ਬੱਸ ਹੁਣ ਇਸ ਗੱਲ ਦਾ ਡਰ ਮੇਰੇ ਦਿਲੋਂ ਲਹਿ ਗਿਆ ਸੀ ਕਿ ਕੋਈ ਮੈਨੂੰ ਤੇ ਮੇਰੀ ਧੀ ਨੂੰ ਕੀ ਕਹੂਗਾ। ਹੁਣ ਮੇਰਾ ਇਹ ਡਰ ਦਿਲੋਂ ਲਹਿ ਗਿਆ ਸੀ। ਮੇਰੇ ਲੋਕ ਮੇਰੇ ਘਰ ਵਧਾਈ ਦੇਣ ਆਉਂਦੇ, ਮੈਨੂੰ ਬਹੁਤ ਖੁਸ਼ੀ ਹੁੰਦੀ। ਪਹਿਲਾਂ ਮੇਰੇ ਘਰ ਐਨੀ ਰੌਣਕ ਕਦੇ ਨਹੀਂ ਸੀ, ਪਰ ਅੱਜ ਮੇਰਾ ਘਰ ਘਰ ਲੱਗ ਰਿਹਾ ਸੀ। ਖੁਸ਼ੀ ਵਿੱਚ ਮੈਂ ਲੱਡੂ ਵੰਡੇ, ਚਾਹ ਦਾ ਦੇਗਾ ਚੁੱਲ੍ਹੇ ਧਰਿਆ, ਭੁਜੀਆ ਬਦਾਨਾ ਵੰਡਿਆ। ਬੱਸ ਨਾਖੁਸ਼ ਸੀ ਤਾਂ ਉਹ ਸਿਰਫ਼ ਮੇਰੇ ਆਪਣੇ ਘਰ ਦੇ। ਪਰ ਮੇਰੇ ਉਹ ਆਪਣੇ ਵੀ ਕਾਹਦੇ ਸੀ ਜਿਨ੍ਹਾਂ ਨੇ ਕਦੇ ਮੇਰੀ ਸਾਰ ਨਹੀਂ ਸੀ ਲਈ। ਤਾਰਾ ਦੱਸਦਾ। ਧੀ ਗੋਦ ਲੈ ਲਈ, ਪਰ ਧੀ ਪਾਲਣੀ ਬਹੁਤ ਔਖੀ ਆ ਮਾਂ ਤੋਂ ਬਿਨਾਂ। ਇੱਕ ਵਾਰ ਤਾਂ ਮੈਂ ਵੀ ਡੋਲ ਗਿਆ ਕਿ ਧੀ ਮਾਂ ਬਿਨਾਂ ਪਾਲਣੀ ਔਖੀ ਆ, ਪਰ ਨਹੀਂ, ਹੁਣ ਮੈਂ ਇਹ ਫ਼ੈਸਲਾ ਲੈ ਚੁੱਕਿਆ ਸੀ। ਰਿਸ਼ਤੇਦਾਰੀ ਵਿੱਚ ਮੇਰੀ ਇੱਕ ਭੂਆ ਸੀ ਜਿਹੜੀ ਮੇਰਾ ਬਹੁਤ ਕਰਦੀ ਸੀ। ਮੈਂ ਉਹਦੇ ਹੱਥ ਸੁਨੇਹਾ ਘੱਲਿਆ ਕਿ ਚਾਰ ਕੁ ਮਹੀਨੇ ਮੇਰੇ ਕੋਲ ਲਾ ਕੇ।
ਜਾਵੇ। ਮੇਰੀ ਧੀ ਦਾ ਨਾਂ ਮੈਂ ਕਰਮਜੀਤ ਰੱਖਿਆ ਤੇ ਮੋਹ ਨਾਲ ਕਰਮੋ ਕਹਿੰਦਾ। ਘਰ ਕੱਚਾ ਸੀ, ਡਰ ਰਹਿੰਦਾ ਸੀ ਕਿਤੇ ਮੇਰੀ ਧੀ ਦੇ ਸੱਪ-ਸਲੂਤੀ ਹੀ ਨਾ ਚੜ੍ਹ ਜੇ। ਭੂਆ ਵੀ ਆ ਗਈ ਸੀ। ਮੈਂ ਕਿਹਾ, ਭੂਆ, ਆਪਾਂ ਇੱਕ ਕਮਰਾ ਤਿਆਰ ਕਰ ਲਈਏ। ਹੁਣ ਕਰਮੋ ਨੂੰ ਮੇਰੀ ਭੂਆ ਸਾਂਭ ਲੈਂਦੀ। ਮੈਂ ਵਿਹੜੇ ਦੇ ਇੱਕ ਪਾਸੇ ਕਮਰਾ ਬਣਾਉਣ ਦਾ ਸੋਚਿਆ। ਉਸੇ ਦਿਨ ਹੀ ਮਿਸਤਰੀ ਲਾਇਆ। ਮਿਸਤਰੀ ਨੂੰ ਕਿਹਾ ਕਿ ਦਸ ਦਿਨਾਂ ਵਿੱਚ ਮੇਰਾ ਕਮਰਾ ਤਿਆਰ ਕਰ ਦੇ। ਹੇਠਾਂ ਵਧੀਆ ਫ਼ਰਸ਼, ਦੋ ਸ਼ੈਲਫਾਂ ਪਾਉਣ ਦਾ ਕਿਹਾ। ਤਾਰਾ ਹਰ ਰੋਜ਼ ਘਰੇ ਆਉਂਦਾ। ਉਹ ਕਹਿੰਦਾ ਕਿ ਕੁੜੀ ਨੂੰ ਬੱਕਰੀ ਦਾ ਦੁੱਧ ਪਿਆਇਆ ਕਰ, ਹਲਕਾ ਹੁੰਦੈ। ਮੈਂ ਗੁਆਂਢ ਦੇ ਮੀਤੇ ਤੋਂ ਸੱਜਰਾ ਦੁੱਧ ਲੈ ਆਉਂਦਾ। ਭੂਆ ਕਹਿ ਦਿੰਦੀ ਕਿ ਐਦੂੰ ਤਾਂ ਤੂੰ ਵਿਆਹ ਕਰਵਾ ਲੈਂਦਾ। ਪਰ ਭੂਆ ਮੈਨੂੰ ਇਹ ਗੱਲ ਕਹਿੰਦੀ ਚੰਗੀ ਨਾ ਲੱਗਦੀ। ਜਦੋਂ ਮੇਰੀ ਧੀ ਹਿਚਕੀ ਲੈਂਦੀ ਜਾਂ ਹੁੰਗਾਰੇ ਜਿਹੇ ਭਰਦੀ ਤਾਂ ਮੇਰੇ ਮਨ ਨੂੰ ਅਜੀਬ ਜਿਹੀ ਖੁਸ਼ੀ ਹੁੰਦੀ। ਉਹਦੇ ਨਿੱਕੇ-ਨਿੱਕੇ ਹੱਥਾਂ ਦੇ ਨਹੁੰ ਵਧ ਜਾਂਦੇ ਤਾਂ ਮੈਂ ਆਪ ਉਹਦੇ ਨਹੁੰ ਕੱਟਦਾ। ਤਾਈ ਕਹਿ ਦਿੰਦੀ ਕਿ ਲਿਆ ਭਾਈ, ਮੈਂ ਕੱਟ ਦਿੰਨੀ ਆਂ। ਪਰ ਮੈਨੂੰ ਡਰ ਰਹਿੰਦਾ ਕਿ ਤਾਈ ਕਿਤੇ ਕੱਚਾ ਨਹੁੰ ਹੀ ਨਾ ਕੱਟ ਦੇਵੇ। ਨੁਹਾ ਕੇ ਤਾਂ ਰੋਜ਼ ਤਾਈ ਹੀ ਜਾਂਦੀ, ਪਰ ਮੈਂ ਕੋਲ ਬੈਠਾ ਰਹਿੰਦਾ। ਇੱਕ ਦਿਨ ਸੋਚਿਆ ਕਿ ਇੱਕ ਕਰਮੋ ਦੀ ਮਾਂ, ਅਣ ਵਿਆਹੀ ਮਾਂ ਨੂੰ ਕਿੰਨਾ ਅਫ਼ਸੋਸ ਹੋਇਆ ਹੋਊ, ਜੰਮਦੀ ਧੀ ਮਾਰਤੀ। ਮੈਨੂੰ ਉਹਦਾ ਬਹੁਤ ਅਫ਼ਸੋਸ ਹੁੰਦੈ। ਤਾਈ ਕੋਲ ਦੁਬਾਰਾ ਉਹਦੀ ਮਾਸੀ ਵੀ ਨਹੀਂ ਆਈ, ਨਹੀਂ ਗੱਲ-ਬਾਤ ਪਤਾ ਲੱਗ ਜਾਣੀ ਸੀ। ਪਰ ਮੈਂ ਉਸ ਹੋਈ ਬੀਤੀ 'ਤੇ ਕਿਉਂ ਸੋਚ ਰਿਹਾ ਸੀ? ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ ਉਹਨਾਂ ਨਾਲ। ਹੁਣ ਵਾਸਤਾ ਸੀ ਤਾਂ ਸਿਰਫ਼ ਕਰਮੋ ਨਾਲ। ਰਾਤ ਨੂੰ ਮੈਂ ਘੁੱਟ ਕੇ ਸੌਂਦਾ ਕਿ ਕਿਤੇ ਮੇਰੀ ਧੀ ਨੂੰ ਭੁੱਖ ਲੱਗੀ ਹੋਵੇ, ਮੇਰੀ ਅੱਖ ਨਾ ਖੁੱਲ੍ਹੇ। ਮੇਰੀ ਭੂਆ ਬਥੇਰਾ ਕਹਿੰਦੀ ਕਿ ਐਨਾ ਫ਼ਿਕਰ ਨਾ ਕਰਿਆ ਕਰ, ਤੂੰ ਸੌਂ ਜਾਇਆ ਕਰ, ਮੇਰੀ ਨਿਗਾਹ ਹੁੰਦੀ ਆ ਸਾਰੀ। ਪਰ ਮੈਨੂੰ ਆਪਣੇ ਤੋਂ ਵਧ ਕੇ ਕਿਸੇ ਹੋਰ 'ਤੇ ਵਿਸ਼ਵਾਸ ਨਹੀਂ ਸੀ। ਮੇਰਾ ਕਮਰਾ ਲਗਭਗ ਤਿਆਰ ਹੀ ਸੀ। ਚੌਕੀਦਾਰ ਕੋਲ ਨਾਮ ਦਰਜ ਕਰਵਾ ਦਿੱਤਾ ਸੀ। ਬਾਪ ਦਾ ਨਾਂ ਹਰਨੇਕ ਸਿੰਘ ਜਦੋਂ ਲਿਖਿਆ, ਮੈਥੋਂ ਖੁਸ਼ੀ ਨਾ ਸਾਂਭੀ ਜਾਵੇ। ਸੱਥਾਂ ਵਿੱਚ ਗੱਲਾਂ ਹੋਣ ਲੱਗੀਆਂ ਸਨ। ਜਿੰਨੇ ਮੂੰਹ ਓਨੀਆਂ ਗੱਲਾਂ। ਉੱਡਦੀ-ਉੱਡਦੀ ਗੱਲ ਤਾਂ ਮੈਂ ਇਹ ਵੀ ਸੁਣੀ ਸੀ, ਅਖੇ ਤਾਰੇ ਦੀ ਬਹੂ ਨੇਕ ਨਾਲ ਮਾੜੀ ਸੀ ਤਾਂ ਹੀ ਇੱਕ ਜਵਾਕ ਦੇ ਤਾ, ਨਹੀਂ ਆਪਦੀ ਔਲਾਦ ਛੜੇ ਬੰਦੇ ਨੂੰ ਕੌਣ ਦਿੰਦਾ। ਕੋਈ ਕਹਿੰਦਾ ਅਖੇ ਤਾਰਾ ਲਾਲਚ ਕਰ ਗਿਆ, ਤਾਰੇ ਨੂੰ ਪਤਾ ਨੇਕ ਕੋਲ ਪੰਜ ਕਿੱਲੇ ਆ, ਇਹਨੂੰ ਆਪਦੀ ਇੱਕ ਧੀ ਦੇ ਦਿੰਨੇ ਆਂ, ਪੈਲੀ ਆਪਣੀ ਹੋਜੂ। ਪਰ ਮੈਂ ਤੇ ਤਾਰਾ ਸ਼ਾਮ ਨੂੰ ਜਦੋਂ ਬੈਠਦੇ, ਲੋਕਾਂ ਦੀਆਂ ਸੋਚਾਂ 'ਤੇ ਬਹੁਤ ਹੱਸਦੇ। ਤਾਰਾ ਮੇਰਾ ਯਾਰ, ਸੱਚਮੁੱਚ ਉਹਨੇ ਪੱਗ ਵੱਟ ਯਾਰੀ ਸੱਚੀਓਂ ਹੀ ਨਿਭਾਈ ਸੀ। ਜਿਸ ਦਿਨ ਮੇਰੇ ਕਮਰੇ ਦੀ ਛੱਤ ਪੈ ਰਹੀ ਸੀ, ਮੈਂ ਆਪਦੇ ਭਰਾ-ਭਰਜਾਈ ਨੂੰ ਵੀ ਸੁਨੇਹਾ ਭੇਜਿਆ ਸੀ। ਸੁਨੇਹਾ ਮੈਂ ਆਪ ਹੀ ਲਾ ਕੇ ਆਇਆ, ਪਰ ਮੈਨੂੰ ਵੇਖ ਤਾਂ ਉਹ ਸੜ ਭੁੱਜ ਗਈਆਂ। ਵੱਡੀ ਭਾਬੀ ਕਹਿੰਦੀ ਅਖੇ ਜੇ ਕਿਸੇ ਦਾ ਜਵਾਕ ਲੈਣਾ ਸੀ ਤਾਂ ਮੇਰਾ ਜਵਾਕ ਰੱਖ ਲੈਂਦਾ, ਘੱਟੋ-ਘੱਟ ਆਪਦੇ ਖ਼ਾਨਦਾਨ ਦਾ ਤਾਂ ਹੁੰਦਾ। ਮੇਰਾ ਵੱਡਾ ਭਾਈ ਮੇਰੇ ਗਲ ਪੈ ਗਿਆ, ਮੈਨੂੰ ਬਹੁਤ ਬੁਰਾ-ਭਲਾ ਬੋਲਿਆ। ਮੈਂ ਚੁੱਪ-ਚਾਪ ਘਰੇ ਆ ਗਿਆ। ਭੂਆ ਮੇਰੀ ਕਰਮੋ ਨੂੰ ਬੁੱਕਲ ਵਿੱਚ।
ਲਈ ਬੈਠੀ ਸੀ। ਸਾਡੇ ਘਰ ਪੂਰੀ ਰੌਣਕ ਸੀ। ਚੌਂਕੇ ਕੋਲ ਗਵਾਂਢ ਦੀਆਂ ਔਰਤਾਂ ਰੋਟੀਆਂ ਲਾਹ ਰਹੀਆਂ ਸਨ। ਮੇਰੀਆਂ ਗਵਾਂਢ 'ਚੋਂ ਲੱਗਦੀਆਂ ਭਰਜਾਈਆਂ ਦੀ ਅੱਡੀ ਨਹੀਂ ਸੀ ਲੱਗਦੀ। ਮੈਨੂੰ ਵਧਾਈ ਦੇਈ ਜਾਵਣ। ਇੱਕ ਮੇਰੀ ਭਰਜਾਈ ਕਹਿੰਦੀ, "ਵੇ ਬਾਈ, ਤੇਰੀ ਤਾਂ ਕਿਸਮਤ ਹੀ ਬਦਲ ਦਿੱਤੀ ਇਸ ਕੁੜੀ ਨੇ।" ਮੈਂ ਬਹੁਤ ਖ਼ੁਸ਼ ਹੋਇਆ।